ਅਯਗਰ ਜੀ ਦਾ ਖਾਲਸਾ ਸ੍ਰੀ ਵਾਇਗਰ ਜੀ ਕੀ ਫਤਈ ਥੈਂਕ ਯੂ ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਸਨਿਕ ਕਾਦੀਆਂ ਲੁਧਿਆਣਾ ਸਰ ਇਹ ਜਿਹੜਾ ਅੱਜ ਧਰਨਾ ਲਾਇਆ ਅਸੀਂ ਚੰਡੀਗੜ੍ਹ ਨੈਸ਼ਨਲ ਹਾਈਵੇ ਜੋ ਆਪਣਾ ਜਾਂਦਾ ਵਾ ਲੁਧਿਆਣੇ ਨੂੰ ਉਹਦੇ ਉੱਤੇ ਲੱਗਿਆ ਹੋਇਆ ਇਹ ਰੋਡ ਅਸੀਂ ਜਾਮ ਕੀਤਾ ਵਾ ਇਹ ਸਾਨੂੰ ਇੱਕ ਮਜਬੂਰੀ ਵਸ ਅੱਜ ਬੈਠਣਾ ਪਿਆ ਕਿਉਂਕਿ ਇਹਦੇ ਸਬੰਧੇ ਅਸੀਂ ਪਹਿਲਾਂ ਪ੍ਰਸ਼ਾਸਨ ਨੂੰ 30 ਤਰੀਕ ਨੂੰ ਮਿਲੇ ਸੀ ਆਲਟਿਮੇਟਮ ਦਿੱਤਾ ਸੀ ਸਾਡੇ ਇੱਕ ਨੌਜਵਾਨ ਵੀਰ ਦੀ ਮੌਤ ਹੋ ਗਈ ਸੀ ਕਿ 4 ਤਰੀਕ ਨੂੰ ਭੇਦ ਭਰੀ ਹਾਲਤ ਦੇ ਵਿੱਚ ਜਿਹੜਾ ਪਰਿਵਾਰ ਵੱਲੋਂ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਵੀ ਉਹਦਾ ਕਤਲ ਹੋਇਆ ਵਾ ਉਹਦੇ ਬਾਰੇ ਉਹਨਾਂ ਨੇ ਲਿਖਤੀ ਸ਼ਿਕਾਇਤ ਵੀ 5 ਤਰੀਕ ਨੂੰ ਉੱਥੇ ਪ੍ਰਸ਼ਾਸਨ ਨੂੰ ਦੇ ਦਿੱਤੀ ਸੀ ਪਰ 1 ਮਹੀਨੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਇਸ ਸਬੰਧ ਦੇ ਵਿੱਚ 30 ਤਰੀਕ ਨੂੰ ਅਸੀਂ ਪੂਰਾ ਕੱਟ ਕਰਕੇ ਚੌਂਕੀ ਥਾਣੇ ਦੇ ਬਾਹਰ ਅਸੀਂ ਮਿਲੇ ਸੀ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕਿਹਾ ਸੀ ਵੀ ਤੁਸੀਂ ਧਰਨਾ ਨਾ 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 ਲਾਓ ਅਸੀਂ ਤੁਹਾਨੂੰ 2 ਤਰੀਕ ਨੂੰ ਕਲੀਅਰ ਕਰਕੇ ਦੱਸ ਦਾਂਗੇ 10 ਬੱਧ ਦੇ ਤੱਕ ਅਸੀਂ ਪਰਸੋਂ ਵੀ ਕੌਲਾਂ ਕਰੀਆਂ ਨੇ ਡਿਪਟੀ ਸਾਹਿਬ ਨੂੰ ਤੇ ਅ ਕੱਲ ਵੀ ਪਰ ਉਹਨਾਂ ਵੱਲੋਂ ਕੋਈ ਸਾਨੂੰ ਜਵਾਬ ਨਹੀਂ ਮਿਲਿਆ ਨਾ ਸਾਨੂੰ ਕੋਈ ਮਿਲਣ ਦਾ ਵਾਅਦਾ ਕੀਤਾ ਤੇ ਅੱਜ ਸਾਨੂੰ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਕਿਉਂਕਿ ਉਹ ਮਜ਼ਦੂਰ ਪਰਿਵਾਰ ਤੋਂ ਆ ਹਰੀਜਨ ਪਰਿਵਾਰ ਤੋਂ ਆ ਅਸੀਂ ਤੋਂ ਮੈਂ ਪੁੱਛਣਾ ਚਾਹੁੰਨਾ ਵੀ ਜਦ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਛੜਕਤ ਤੇ ਆਉਣਾ ਸਾਡਾ ਲਾਜ਼ਮੀ ਹੋ ਜਾਂਦਾ ਕਿਉਂਕਿ ਕਦ ਤੱਕ ਉਹਨਾਂ ਇਹ ਧਰਨਾ ਲੱਗਿਆ ਰਹੇਗਾ ਦੇਖੋ ਜਦ ਤੱਕ ਸਰਕਾਰ ਜਿਹੜੇ ਤੇ ਸਰਕਾਰ ਤੇ ਪ੍ਰਸ਼ਾਸਨ ਸਾਨੂੰ ਕੋਈ ਵਧੀਆ ਇਹ ਸਾ ਰਿਜ਼ਲਟ ਨਹੀਂ ਦਿੰਦੇ ਵੀ ਇਹ ਬੱਚੇ ਦਾ ਕਤਲ ਕਿਵੇਂ ਹੋਇਆ ਕੀ ਗੱਲ ਸੀਗੀ ਇਹਦੇ ਪਿੱਛੇ ਕੌਣ ਆ ਤਾਂ ਅਸੀਂ ਉਦ ਤੱਕ ਇੱਥੇ ਪੱਕੇ ਬੈਠੇ ਰਹਾਂਗੇ ਅਸੀਂ ਆਪਣਾ ਇੱਥੇ ਟੈਂਟ ਦਾ ਪ੍ਰਬੰਧ ਵੀ ਕਰਨ ਲੱਗਿਆ ਤੇ ਲੰਗਰ ਦਾ ਪ੍ਰਬੰਧ ਵੀ ਕਰਨ ਲੱਗੇ ਮੇਰਾ ਅਨਾਉਂਸ ਹੋ ਗੇ ਦੱਸਾਂਗਾ ਮੇਰਾ ਪਿੰਡ ਹੈ ਡੂ ਆ ਕੀ ਘਟਣਾ ਹੋਈ ਅੱਜ ਜਿਹੜਾ ਧਰਨਾ ਲਾਇਆ ਕਿੰਨੇ ਸਾਲ ਦਾ ਸੀ ਬੱਚਾ ਬੱਚੇ ਦੀ ਚਾਤਰੀ ਦੀ ਘਟਣਾ ਜੀ ਬੱਚਾ ਘੁੰਮਣ ਗਿਆ ਤਾਂ ਦੂਜੇ ਬੱਚੇ ਨਾਲ ਬੱਚਾ ਘੁੰਮਦੇ ਰਸਤੇ ਦੇ ਜਦ ਉੱਥੋਂ ਬੱਚ ਨੂੰ ਚੱਕਿਆ ਗਿਆ ਇਹ ਰੋਡ ਦੇ ਉੱਤੇ ਗੱਬੇ ਪਿਆ ਦਾ ਜਿਹੜਾ ਦੂਜਾ ਬੱਚਾ ਦਾ ਉਹ ਬਿਲਕੁਲ ਡੇਗ ਨਾਲ ਸੁਰਤ ਬਗੈਰ ਤੋਂ ਤੋਂ ਹੁੰਦਾ ਬਿਲਕੁਲ ਨੂੰ ਸੁਰਤ ਦੀ ਸਾਰਾ ਕੁਝ ਤਾਂ ਪਰ ਪ੍ਰਸ਼ਾਸਨ ਨੂੰ ਅਸੀਂ ਬਾਰ ਬਾਰ ਬੇਨਤੀ ਵੀ ਕਰ ਰਹੇ ਆਂ ਵੀ ਇਹ ਤੋਂ ਪੁਸ਼ਟੀ ਕਚ ਕੀਤੀ ਜਾਵੇ ਪ੍ਰਸ਼ਾਸਨ ਉਸ ਗੱਲ ਤੇ ਟਾਈਮ ਤੇ ਗੱਲੇ ਨਹੀਂ ਕਰ ਰਿਹਾ ਨਾ ਉਹ ਗੱਲ ਤੇ ਆ ਰਿਹਾ ਕਿਉਂਕਿ ਇਹਨਾਂ ਨੂੰ politcal pressure ਵੀ ਆ ਤੇ ਉਹਨਾਂ ਦਾ ਇੱਕ ਕੋਈ ਲੱਗਿਆ ਪਰ ਉੱਪਰ ਲੱਗਿਆ ਬੰਦਾ ਉਹਨਾਂ ਨੂੰ ਟੈਲੀਫੋਨ ਕਰਕੇ ਪ੍ਰਸ਼ਾਸਨ ਨੂੰ ਉਹ ਕਰਿਆ ਸਾਨੂੰ ਬਾਅਦ ਪਤਾ ਲੱਗਿਆ ਜਦੋਂ ਬੱਚਾ ਉੱਥੇ ਗਿਰਿਆ ਪਿਆ ਤਾਂ ਜੇ ਬੱਚੇ ਉਧਰੋਂ ਆ ਰਹੇ ਤੇ ਬਸ ਅੱਡੇ ਗਨੀਓ ਤੇ ਜਦ ਅਸੀਂ ਦੇਖਿਆ ਉਹ ਬੱਚਾ ਸਾਡਾ ਉਸੇ ਹਾਲਤ ਵਿੱਚ ਬੇਹੱਦ ਬਰੀ ਹਾਲਤ ਵਿੱਚ ਗੱਬੇ ਪਿਆਦਾ ਇਹ ਬੱਚਾ ਦੂਜਾ ਜਿਹੜਾ ਨਾਲ ਦਾ ਉਹ ਆਰਾਮ ਨਾਲ ਉੱਥੇ ਬੈਠਾ ਦਾ ਉਹਦੇ ਕੋਲ ਉਹਦੇ ਹਲਕੇ ਮੂਲੀ ਛੱਟਦੀ ਜਿਾਕੀ ਮੈਂ ਡਾਕਟਰਾਂ ਕੋਲ ਵੀ ਲੈ ਕੇ ਗਿਆ ਡੀਐਮਸੀ ਵੀ ਗਿਆ ਚੰਡੀਗੜ੍ਹ ਵੀ ਗਿਆ ਪੀਜੀਆਈ ਚ ਤੇ ਡਾਕਟਰਾਂ ਦਾ ਵੀ ਕਹਿਣਾ ਇਹੀ ਤਾਂ ਕਿ ਇਹਦੇ ਬਕਾਇਦਾ ਛੱਟ ਮਾਰੀ ਗਈ ਆ ਨਾ ਕੋਈ ਐਕਸੀਡੈਂਟ ਹੋਇਆ ਕਿਉਂਕਿ ਇਹਦਾ ਦਿਮਾਗ ਜਿਹੜਾ ਦਾ ਇੱਕ ਪਾਸੇ 75% ਚਲੇ ਗਿਆ ਪ੍ਰਸ਼ਾਸਨ ਨੂੰ ਪੁਲਿਸ ਨੂੰ ਕੋਈ ਕੰਪਲੇਨਟ ਦਿੱਤੀ ਜਾਂ ਪ੍ਰਸ਼ਾਸਨ ਨੂੰ 5 ਤਰੀਕ ਨੂੰ ਕੰਪਲੇਨਟ ਦਿੱਤੀ ਆ ਪੁਲਿਸ ਨੂੰ ਅਸੀਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਬਹੁ ਗੇੜੇ ਮਾਰ ਲਏ ਥੱਕ ਚੁੱਕੇ ਆ ਕੂਮ ਵੀ ਜਾ ਕੇ ਆ ਕਟਾਣੀ ਵੀ ਗੇਜਾ ਲੇ ਕੇ ਡੀਐਸਪੀ ਸਾਹਿਬ ਨੇ ਵੀ ਸਾਨੂੰ ਕਿਹਾ ਤਾਂ ਆ 30 ਤਰੀਕ ਨੂੰ ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਇੱਥੇ ਹੁਣ ਫਿਰ ਇੱਥੇ ਧੰਨਾ ਲਾਇਆ ਕਦ ਤੱਕ ਇੱਥੇ ਧੰਨਾ ਲਾਇਆ ਧੰਨਾ ਜਦ ਤੱਕ ਸਾਡਾ ਸਾਨੂੰ ਮਸਲਾ ਹੱਲ ਨਹੀਂ ਹੋਊਗਾ ਅਸੀਂ ਧੰਨਾ ਇੱਕ ਨਹੀਂ ਲਾ ਕੇ ਰੱਖਾਂਗੇ ਮੇਰਾ ਨਾਮ ਮਨਪ੍ਰੀਤ ਸਿੰਘ ਕਲਾਲ ਟਰਨਾ ਸਾਡੀ ਬੜੀ ਮਜਬੂਰੀ ਬਣ ਗਈ ਪਿਛਲੀ 5 ਅਪ੍ਰੈਲ ਨੂੰ ਇਕ ਸੰਘੇ ਪਿੰਡ ਦਾ ਨੌਜਵਾਨ ਮੋਡਾ ਜੀ ਦੀ ਕਿ ਭੇੜ ਭਤੇ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ ਉਹਨੂੰ ਘਰੋਂ ਸੱਦ ਕੇ ਲਿਆਇਆ ਜਾਂਦਾ ਸੈਰ ਲਈ ਪਰੰਤੂ ਕੁਝ ਟਾਈਮ ਬਾਅਦ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਕਿ ਸਾਡੇ ਸੱਟਾਂ ਲੱਗੀਆਂ ਜਿਹੜਾ ਵੀਰ ਉਹਦੇ ਨਾਲ ਗਿਆ ਉਹਦੇ ਇੱਕ ਛੜੀ ਟੱਕ ਨਹੀਂ ਆਈ ਤੇ ਜਦੋਂ ਇਸ ਮੁੰਡੇ ਨੂੰ ਹਸਪੀਟਲ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਵੱਲੋਂ ਇਹਨਾਂ ਮਰਤੇ ਘੋਸ਼ਿਤ ਕੀਤਾ ਗਿਆ ਅੱਧੇ ਦੱਸਿਆ ਗਿਆ ਕਿ ਇਹਦੇ ਸਿਰ ਦੇ ਵਿੱਚ ਸੱਟ ਲੱਗੀ ਹੈ ਤੇ ਜਿਹੜਾ ਬੰਦਾ ਇਹਨੂੰ ਘਰੋਂ ਲੈ ਕੇ ਗਿਆ ਸੀ ਉਹਦੇ ਮੁਤਾਬਿਕ ਐਕਸੀਡੈਂਟ ਹੋਇਆ ਪਰੰਤੂ ਜਦੋਂ ਮੌਕੇ ਤੇ ਜਾ ਕੇ ਪਰਿਵਾਰ ਨੇ ਦੇਖਿਆ ਨਾ ਤਾਂ ਕੋਈ ਉੱਥੇ ਐਕਸੀਡੈਂਟ ਵਾਲੀ ਗੱਲਬਾਤ ਆ ਤੇ ਪਰਿਵਾਰ ਨੂੰ ਖਤਸ਼ਾ ਇਹ ਕਿ ਇਹ ਸਾਡੇ ਮੁੰਡੇ ਦਾ ਕਤਲ ਕੀਤਾ ਗਿਆ ਸੋ ਉਸ ਦੇ ਉਸ ਦਿਨ ਤੋਂ ਹੀ ਪਰਿਵਾਰ ਵੱਲੋਂ ਲਗਾਤਾਰ ਪ੍ਰਸ਼ਾਸਨ ਨਾਲ ਪੁਲਿਸ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਨੇ ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਸਹੀ ਜਵਾਬ ਨਹੀਂ ਦਿੱਤਾ ਗਿਆ ਤੇ ਗੱਲ ਨੂੰ ਟਾਲ ਮਟੋਲ ਕੀਤਾ ਗਿਆ ਪਿਛਲੀ 29 ਤਰੀਕ ਨੂੰ ਅਸੀਂ ਡੀਐਸਪੀ ਸਾਹਿਬ ਨੂੰ ਫਟਾਣੀ ਚੌਕੀ ਮਿਲੇ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਇੱਕ ਦਿਨ ਦੇ ਵਿੱਚ ਅਸੀਂ ਜਾਂਚ ਕਰਕੇ ਮੁਕੰਮਲ ਜਾਂਚ ਕਰਕੇ ਜਿਹੜੀ ਉਹ ਪਰਿਵਾਰ ਨੂੰ ਪ੍ਰੋਪਰ ਦੱਸ ਦਿੱਤਾ ਜਾਊਗਾ ਪਰੰਤੂ 30 ਤਰੀਕ ਤੋਂ ਅਸੀਂ ਲਗਾਤਾਰ ਫੋਨ ਕਰ ਰਹੇ ਹਾਂ ਡੀਐਸਪੀ ਸਾਹਿਬ ਨੂੰ ਤੇ ਉਹ ਅੱਜ-ਕੱਲ ਅੱਜ-ਕੱਲ ਕਰੀ ਜਾਂਦੇ ਨੇ ਜਿਸ ਕਰਨੇ ਮਜਬੂਰਨ ਬਸ ਅੱਜ ਸਾਨੂੰ ਇਹ ਚੰਡੀਗੜ੍ਹ ਲੁਧਿਆਣਾ ਰੋਡ ਹੈ ਜਿਹੜਾ ਉਹ ਜਾਮ ਕਰਕੇ ਬੈਠਣਾ ਪਿਆ ਤੇ ਇਹ ਜਿਹੜਾ ਧਰਨਾ ਲਗਾਇਆ ਗਿਆ ਇਹ ਬਾਈ ਜੀ ਅਣਮਿੱਥੇ ਸਮੇਂ ਲਈ ਧਰਨੇ ਦੀ ਸਾਡੀ ਕਾਲ ਹੈ ਇਸ ਟਾਈਮ ਡੀਐਸਪੀ ਸਾਹਿਬ ਐਸਐਚਓ ਸਾਹਿਬ ਸਾਡੇ ਕੋਲ ਪਹੁੰਚੇ ਨੇ ਪਰੰਤੂ ਪਰਿਵਾਰ ਉਹਨਾਂ ਤੇ ਭਰੋਸਾ ਨਹੀਂ ਕਰ ਰਿਹਾ ਕਿਉਂਕਿ ਗੱਲ ਇਹ ਹੈ ਵੀ ਆਪਾਂ ਸਹੀ ਕੋਈ ਜਵਾਬੇ ਨਹੀਂ ਆਇਆ ਇੱਕ ਮਹੀਨੇ ਤੋਂ ਇਸ ਕਰਕੇ ਹੁਣ ਅਸੀਂ ਅਣਮਿੱਥੇ ਸਮੇਂ ਲਈ ਬੈਠੇ ਆ ਤੇ ਹੁਣ ਅਸੀਂ ਸਲਾਹ ਕਰਦੇ ਆ ਵੀ ਪ੍ਰਸ਼ਾਸਨ ਨਾਲ ਗੱਲ ਇਹਨਾਂ ਨਾਲ ਕਰਨੀ ਆ ਜਾਂ ਇਸ ਤੋਂ ਉੱਪਰਲੇ ਲੈਵਲ ਦੇ ਕਿਸੇ ਨਾਲ ਮੁੰਡੇ ਦੀ 22 ਸਾਲ ਉਮਰ ਸੀ ਮੈਰਿਡ ਸੀ ਹਾਂ ਅਨਮੈਰਿਡ ਮੁੰਡਾ ਸੀਗਾ ਜੀ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਗਰੀਬ ਪਰਿਵਾਰ ਤੋਂ ਸੀਗਾ ਬੜੀ ਮਿਹਨਤ ਅਰੇ ਬੜਾ ਸਿਆਣਾ ਮੁੰਡਾ ਸੀ ਸਾਰਾ ਇਲਾਕਾ ਦੱਸਦਾ ਤੁਹਾਡੇ ਸਾਹਮਣੇ ਆ ਅੱਜ ਸਾਰਾ ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਅੱਜ ਇੰਨੀ ਗਰਮੀ ਦੇ ਵਿੱਚ ਸਾਰੇ ਲੋਕ ਸੜਕਾਂ ਦੇ ਬੈਠੇ ਉਦੇ ਵਿੱਚ ਜਿਹੜੇ ਇਹਨਾਂ ਨੇ ਗੱਲ ਕੀਤੀ ਆ ਉਹਦਾ ਮੈਡੀਕਲ ਵਗੈਰਾ ਹੋਏ ਸੀਗੇ ਰਿਪੋਰਟਾਂ ਸੀਗੀਆਂ ਇੱਕ ਇਹਨਾਂ ਕੋਈ ਸੀਟੀ ਸਕੈਨ ਦੀ ਰਿਪੋਰਟ ਇਹਨਾਂ ਕੋਲ ਸੀਗੀ ਉਹ ਅਸੀਂ ਡਾਕਟਰ ਤੋਂ ਜੋ ਵੀ ਹੈ ਅੱਜ ਕਲੀਅਰ ਹੋ ਜਾਂਦਾ ਤੇ ਅੱਜ ਜਿਸ ਤਰ੍ਹਾਂ ਹੀ ਆ ਉਹ ਡਾਕਟਰ ਦੀ ਰਿਪੋਰਟ ਤੋਂ ਹੋਂਤੇ ਇਹ ਅਗਲੇ ਕਾਰਵਾਈ ਅਸੀਂ ਕਾਨੂੰਨ ਲੀਗਲ ਵੇ ਨਾਲ ਜੋ ਹੋਏਗੀ ਉਹ ਕਰਾਂਗੇ ਸਾਰੇ ਪਰਿਵਾਰ ਵਾਲਿਆਂ ਨੇ ਕਹਿਣਾ ਵੀ ਬਹੁਤ ਲੰਬੇ ਸਮੇਂ ਤੋਂ ਐਪਲੀਕੇਸ਼ਨਾਂ ਦੇ ਰਹੇ ਨੇ ਪਰ ਉਹ ਤੇ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ ਨਹੀਂ ਪਰਚਾ ਪਹਿਲਾਂ ਦਰਜ ਹੋਇਆ ਸੀਗਾ ਜੀ ਪਰਚਾ ਰਜਿਸਟਰਡ ਹੈ ਪਰਚਾ ਰਜਿਸਟਰਡ ਹੋਣ ਦੇ ਉੱਤੇ ਬਸਲਾ ਜਿਹੜਾ ਜਿਹੜੀ ਉਹਨਾਂ ਦੀ ਡਿਮਾਂਡ ਸੀ ਜਾਂ ਗਰਵੈਂਸ ਸੀ ਉਹ ਮੈਡੀਕਲ ਰਿਪੋਰਟ ਅਜੇ ਤੱਕ ਆਈਆਂ ਨਹੀਂ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋਏਗਾ ਕਰਨਾ ਚਾਕੇ ਗਿਆ ਬਿਲਕੁਲ ਜੀ ਹੁਣ ਉਹਨਾਂ ਨੂੰ ਅਸੀਂ ਮੈਡੀਕਲ ਰਿਪੋਰਟ ਤੋਂ ਲਿਆਉਣ ਵਾਸਤੇ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਜਾਂ ਕੋਈ ਜਾਏਗਾ ਤੋਂ ਅਸੀਂ ਪੀਜੀਆਈ ਤੋਂ ਅੱਜ ਹੀ ਕਲੈਕਟ ਕਰਾਂਗੇ ਜਿਹੜੀ ਵੀ ਰਿਪੋਰਟ ਆਏਗੀ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਸਰ ਉਹਨਾਂ ਦਾ ਇਹ ਵੀ ਕਹਿਣਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਪਿਆ ਹੈ ਨਹੀਂ ਨਹੀਂ ਜੀ ਇਹੋ ਜੇ ਕੇਸਾਂ ਦੇ ਵਿੱਚ ਕੋਈ ਪੋਲੀਟੀਕਲ ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ ਹੁੰਦੀ ਉਹ ਲੀਗਲ ਵੇਅ ਨਾਲ ਜਿਹੜੀ ਅਜੇ ਮੈਡੀਕਲ ਰਿਪੋਰਟ ਆਉਣ ਦਾ ਕਰਕੇ ਹੀ ਡਿਲੇ ਹੋਈ ਹੈ ਹੋਰ ਕੋਈ ਉਹਨਾਂ ਨੂੰ ਵੀ ਪਤਾ ਹੈ ਇਸ ਬਾਰੇ ਵੀ ਕਿਉਂਕਿ ਇਹ ਰਿਪੋਰਟ ਨਹੀਂ ਆਈ ਉਹ ਹੁਣ ਸਿਟੀ ਸਕਨ ਨਾਲ ਲੈ ਕੇ